ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪੰਜਾਬੀ ਇੰਡਸਟਰੀ ਦਿਨ ਪ੍ਰਤੀ ਦਿਨ ਵਧੀਆ ਵਧੀਆ ਮੂਵੀਜ਼ ਲੈ ਕੇ ਆ ਰਹੀ ਹੈ ਤੇ ਹੁਣ ਜਿਹੜੀ ਮੂਵੀ ਲੈ ਕੇ ਆਈ ਹੈ ਉਹ ਹੈ ਜੀ bibi rajni. ਟੀਜ਼ਰ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਲੋਕਾਂ ਦੇ ਵੱਲੋਂ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਹੈ ਇਸ ਮੂਵੀ ਨੂੰ ਦੇਖਣ ਦਾ, ਕਿਉਂਕਿ ਅਜਿਹੀ ਮੂਵੀ ਹਲੇ ਤੱਕ ਪੰਜਾਬੀ ਇੰਡਸਟਰੀ ਦੇ ਵਿੱਚ ਨਹੀਂ ਬਣੀ ਤੇ ਮੈਨੂੰ ਲੱਗਦਾ ਹੈ ਕਿ ਇਹ ਮੂਵੀ ਰਿਲੀਜ਼ ਹੋਣ ਤੋਂ ਬਾਅਦ ਜਿਹੜੀ ਪੰਜਾਬੀ ਇੰਡਸਟਰੀ ਹੈ ਉਹ ਅਨਦਰ ਲੈਵਲ ਪੀਕ ਤੇ ਜਾਣ ਵਾਲੀ ਹੈ। ਨੋ ਡਾਊਟ ਹਲੇ ਵੀ ਆਪਣੀ ਇੰਡਸਟਰੀ ਬਹੁਤ ਵਧੀਆ ਚੱਲ ਰਹੀ ਹੈ, ਪਰ comedy ਮੂਵੀਜ਼ ਜ਼ਿਆਦਾ ਚੱਲਦੀਆਂ ਜਾਂ ਲਵ ਸਟੋਰੀਜ਼ ਵੀ ਅੱਜ ਕੱਲ੍ਹ ਆਉਣ ਲੱਗ ਪਈ, ਪਰ ਅਜਿਹੀ ਬਾਇਓਪਿਕ ਜਿਹੜੀ ਬਣਨ ਜਾ ਰਹੀ ਹੈ bibi rajni ਦੇ ਉੱਤੇ, ਉਹ ਬਹੁਤ ਜ਼ਿਆਦਾ ਸੋਹਣੀ ਹੋਣ ਵਾਲੀ ਹੈ, ਕਿਉਂਕਿ ਟੀਜ਼ਰ ਦੇਖਦੇ ਹੀ ਲੂੰ ਕੰਡੇ ਜਿਹੜੇ ਖੜੇ ਹੋ ਜਾਂਦੇ ਆ ਕਿ ਹੈ ਗੱਲਬਾਤ ਕੋਈ ਮੂਵੀ 'ਚ ਤੇ ਮੂਵੀ ਦੇਖਣ ਤਾਂ ਜ਼ਰੂਰ ਜਾਣਾ। ਅੱਜ ਅਸੀਂ ਪਹੁੰਚੇ ਹਾਂ ਜੀ ਲੁਧਿਆਣੇ ਕਿਪਸ ਮਾਰਕੀਟ ਤੇ ਪੁੱਛਦੇ ਹਾਂ ਲੋਕਾਂ ਨੂੰ ਕਿ ਟੀਜ਼ਰ ਦੇਖ ਕੇ ਉਹਨਾਂ ਨੂੰ ਕਿਵੇਂ ਦਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਟੀਜ਼ਰ ਦੇਖ ਰਹੇ ਸੀ ਨਾ ਹੁਣੇ?
ਹਾਂਜੀ।
ਕਿਹੜਾ ਟੀਜ਼ਰ ਦੇਖ ਰਹੇ ਸੀ?
ਮੈਂ bibi rajni ਦਾ।
ਓਕੇ, ਤਾਂ ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ। ਗ੍ਰਾਫਿਕਸ 'ਚ ਬਹੁਤ ਫਰਕ ਹੈ। ਮੈਨੂੰ ਇਹ ਲੱਗਦਾ ਕਿ ਟੈਕਨੋਲੋਜੀ ਬਹੁਤ ਇੰਪਰੂਵ ਹੋ ਰਹੀ ਹੈ ਪੰਜਾਬੀ ਇੰਡਸਟਰੀ ਦੀ ਵੀ, ਤੇ ਸਪੋਰਟ ਕਰਨਾ ਬਣਦਾ।
ਹੂੰ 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 ਯੈਸ, ਤੇ ਮੈਨੂੰ ਲੱਗਦਾ ਕਿ ਕਨਸੈਪਟ ਹੈ ਜਿਹੜਾ ਬੜਾ ਨਿਊ ਹੈ।
ਬਹੁਤ ਨਵਾਂ ਕਨਸੈਪਟ ਹੈ, ਕਿਉਂਕਿ ਜਲਦੀ ਇਦਾਂ ਦੀਆਂ ਮੂਵੀਜ਼ ਬਣਦੀਆਂ ਹੀ ਨਹੀਂ ਹੈਗੀਆਂ, ਹੈ ਨਾ?
ਹੂੰ ਹੂੰ
ਐਂਡ ਜਿੱਦਾਂ ਦੇ ਗ੍ਰਾਫਿਕਸ ਯੂਜ਼ ਕੀਤੇ ਹੋਏ ਆ, ਜਿੱਦਾਂ ਦੇ ਸੈਟਸ ਬਣਾਏ ਹੋਏ ਨੇ, ਉਹ ਬਹੁਤ ਯੂਨੀਕ ਚੀਜ਼ ਹੈ। ਜਲਦੀ ਆਪਾਂ ਪੰਜਾਬੀ ਇੰਡਸਟਰੀ 'ਚ ਮੂਵੀਜ਼ ਹੈ ਹੀ ਨਹੀਂ ਗੀਆਂ ਜੇ ਦੇਖੀਏ, ਹੈ ਨਾ?
ਤੇ ਮੈਨੂੰ ਜਿੱਥੇ ਤੱਕ ਲੱਗਦਾ ਆ ਕਿ ਜਿਹੜੀ ਪੰਜਾਬੀ ਇੰਡਸਟਰੀ ਆ ਉਹ ਕਿਤੇ ਨਾ ਕਿਤੇ ਹੌਲੀ ਹੌਲੀ ਬਾਲੀਵੁੱਡ ਤੇ ਸਾਊਥ ਨੂੰ ਵੀ ਟੱਕਰ ਦੇਊਗੀ ਜੇ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹੀਆਂ।
ਨਹੀਂ, ਉਹ ਤਾਂ ਬਿਲਕੁਲ ਗਰੋ ਕਰੂਗਾ ਹੀ, ਕਿਉਂਕਿ ਆਪਾਂ ਸ਼ੁਰੂ ਤੋਂ ਭਾਵੇਂ ਥੋੜਾ ਲੇਟ ਹੋਏ ਆ, ਪਰ ਆਪਾਂ ਪ੍ਰੋਬੇਬਲੀ ਉਹਨਾਂ ਤੋਂ ਅੱਗੇ ਹੀ ਜਾਵਾਂਗੇ।
ਹੂੰ ਬਿਲਕੁਲ। ropi gill ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਸੀਰੀਅਸ ਇੰਟੈਂਸ ਇਮੋਸ਼ਨਸ ਦਿਖ ਰਹੇ ਨੇ ropi gill ਦੇ, ਤੇ ਬਾਕੀ ਸਟਾਰ ਕਾਸਟ ਵੀ ਬਹੁਤ ਵਧੀਆ ਯੂਜ਼ ਕੀਤੀ ਹੋਈ ਹੈ ਮੂਵੀ ਦੇ ਵਿੱਚ, ਤੇ I am excited for the movie.
ਅੱਛਾ, ਟੀਜ਼ਰ ਕਿਹਨੇ ਕਿਹਨੇ ਘਰ ਦੇ ਵਿੱਚ ਹੋਰ ਦੇਖਿਆ?
um ਘਰਦਿਆਂ ਨੇ ਟੀਜ਼ਰ ਵੇਖਿਆ ਤੇ ਮਮਾ ਪਾਪਾ ਨੇ ਵੇਖਿਆ।
ਹੂੰ
My dad is very excited for the movie, ਤੇ ਉਹ ਵੀ ਇਹੀ ਗੱਲ ਕਰ ਰਹੇ ਸੀਗੇ ਕਿ ਇੰਨੀ ਐਡੀਟਿੰਗ ਤੇ ਇੰਨਾ ਵੀ ਐਫ ਐਕਸ, ਇਹ ਸਭ ਬਹੁਤ ਹੈਵੀ ਯੂਜ਼ ਕੀਤਾ ਹੋਇਆ, ਜੋ ਕਿ ਪਹਿਲਾਂ ਨਹੀਂ ਯੂਜ਼ ਕੀਤਾ ਜਾ ਰਿਹਾ ਸੀ।
ਹੂੰ
ਆਪਾਂ ਸਿਰਫ ਹਾਲੀਵੁੱਡ, ਬਾਲੀਵੁੱਡ 'ਚ ਦੇਖ ਰਹੇ ਸੀਗੇ, ਤੇ ਹੁਣ it's really a proud feeling to see it in the Punjabi industry.
ਜੀ। ਕੀ ਲੱਗਦਾ, ਮੂਵੀ ਦੇਖਣੀ ਚਾਹੀਦੀ ਹੈ ਸਭ ਨੂੰ?
ਬਿਲਕੁਲ।
Very good. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ bibi rajni ਦਾ ਟੀਜ਼ਰ ਦੇਖਿਆ?
ਹਾਂਜੀ, ਬਿਲਕੁਲ, ਬਹੁਤ ਹੀ ਸੋਹਣਾ ਆ, ਸਾਡੇ ਪੰਜਾਬੀ ਇਤਿਹਾਸ ਨੂੰ ਦਰਸਾਉਂਦਾ ਪਿਆ ਆ ਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ ਇੱਦਾਂ ਦੀਆਂ ਮੂਵੀਜ਼ ਦੇਖ ਕੇ ਕਿ ਅਸੀਂ ਆਪਣੇ ਕਲਚਰ ਦੇ ਨਾਲ ਜੁੜੇ ਹੋਏ ਹਾਂ ਤੇ ਸਟਿਲ ਇੱਦਾਂ ਦੀਆਂ ਮੂਵੀਜ਼ ਬਣਦੀਆਂ ਪਈਆਂ।
ਤੇ ਹੂੰ ਹੂੰ ਹਾਂ, ਤੇ ਤੁਹਾਨੂੰ ਲੱਗਦਾ ਹੈ ਕਿ ਇੱਦਾਂ ਦੀਆਂ ਮੂਵੀਜ਼ ਅੱਗੇ ਅੱਗੇ ਬਣਨੀਆਂ ਚਾਹੀਦੀਆਂ ਨੇ?
ਬਿਲਕੁਲ ਬਣਨੀਆਂ ਚਾਹੀਦੀਆਂ ਨੇ, ਆਪਣਾ ਇਤਿਹਾਸ ਤਾਂ ਕਦੇ ਮਰਨਾ ਹੀ ਨਹੀਂ ਚਾਹੀਦਾ, ਨਾ ਹੀ ਸਾਡਾ ਕਲਚਰ, ਸਾਡਾ ਵਿਰਸਾ।
ਹੂੰ
ਤਾਂ ਲੋਕਾਂ ਨੂੰ ਸਾਨੂੰ ਦਿਖਾਉਣਾ ਚਾਹੀਦਾ ਹੈ ਕਿ ਹਾਂ, ਸਾਡਾ ਇੰਨਾ ਰਿਚ ਕਲਚਰ ਆ ਪੰਜਾਬੀ।
ਹੂੰ ਤੇ ਟੀਜ਼ਰ ਦੇਖਿਆ, ਇੱਕ ਵਾਰ ਨੂੰ ਤਾਂ ਐ ਹੋਇਆ ਨਾ ਕਿ ਛੇਤੀ ਛੇਤੀ ਮੂਵੀ ਰਿਲੀਜ਼ ਹੋਵੇ ਤੇ ਅਸੀਂ ਜਾ ਕੇ ਦੇਖੀਏ।
ਬਿਲਕੁਲ ਬਿਲਕੁਲ, ਆਮ ਵੇਟਿੰਗ ਕਿ ਕਦੋਂ ਰਿਲੀਜ਼ ਹੋਊਗੀ ਤੇ ਮੈਂ ਪਹਿਲਾ ਸ਼ੋਅ ਬੁੱਕ ਕਰੂੰਗੀ।
ਕੀ ਬਾਤ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕੀ ਲੱਗਦਾ, ਇੱਦਾਂ ਦੀਆਂ ਮੂਵੀਜ਼ ਬਣਨੀਆਂ ਚਾਹੀਦੀਆਂ?
ਜ਼ਰੂਰ ਬਣਨੀਆਂ ਚਾਹੀਦੀਆਂ ਨੇ ਕਿ ਤਾਂ ਕਿ ਲੋਕਾਂ ਨੂੰ, ਸਭ ਨੂੰ, ਜਵਾਕਾਂ ਨੂੰ ਇੰਸਪਾਇਰ ਹੋ ਸਕੇ।
ਹੂੰ ਯਾ ਤੇ ਮੂਵੀ ਟੀਜ਼ਰ ਦੇਖ ਕੇ ਕਿਵੇਂ ਦਾ ਲੱਗਿਆ ਕਿ ਹਾਂ ਮੂਵੀ ਰਿਲੀਜ਼ ਹੋਵੇ ਤੇ ਮੈਂ ਭੱਜੀ ਭੱਜੀ ਜਾਵਾਂ ਦੇਖਣ?
ਜ਼ਰੂਰ ਮੂਵੀ ਰਿਲੀਜ਼ ਹੋਵੇ, ਮੈਂ ਤਾਂ ਜ਼ਰੂਰ ਜਾਊਂਗੀ, ਆਪਣੀ family ਨਾਲ ਵੀ ਜ਼ਰੂਰ ਜਾਊਂਗੀ ਮੈਂ ਤਾਂ।
ਕਿਵੇਂ ਕੀ ਲੱਗਦਾ ਕਿ ਇਹੋ ਜਿਹੀ ਮੂਵੀ ਸਾਡੀ ਇੰਡਸਟਰੀ 'ਚ ਆਉਣੀਆਂ ਚਾਹੀਦੀਆਂ?
ਹਾਂਜੀ, ਆਉਣੀਆਂ ਤਾਂ ਚਾਹੀਦੀਆਂ।
ਪੰਜਾਬੀ ਇਤਿਹਾਸ ਨੂੰ ਦਰਸਾ ਰਹੇ ਨੇ।
ਹਾਂਜੀ, ਇਹ ਤਾਂ ਹੈ, ਆਉਣੀਆਂ ਤਾਂ ਚਾਹੀਦੀਆਂ।
ਜੀ, ਜਾਓਗੇ ਦੇਖਣ ਮੂਵੀ?
ਹਾਂਜੀ ਹਾਂਜੀ, ਅਸੀਂ ਜਾਵਾਂਗੇ।
Thank you ਜੀ। ਕੀ ਲੱਗਦਾ ਕਿ ਮੂਵੀ ਜਿਹੜੀ ਹੈਗੀ ਆ ਉਹ ਰੌਕ ਕਰੂਗੀ cinema ਘਰਾਂ 'ਚ?
ਐਕਚੁਅਲੀ ਮੂਵੀਆਂ ਇਹੋ ਜਿਹੀਆਂ ਹੀ ਰੋਕ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਅੱਜ ਕੱਲ੍ਹ ਦੇਖਿਆ ਨਾ, ਸਿਰਫ ਹਾਸਾ ਮਜ਼ਾਕ ਰਹਿ ਗਿਆ ਵੀ ਹਾਂ ਹੱਸ ਲਏ, ਖੇਡ ਲਏ, ਉਹੀ ਮੂਵੀ ਨਹੀਂ ਹੁੰਦੀਆਂ। ਆਪਣੇ ਯੂਥ ਨੂੰ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਵੀ ਮੂਵੀਜ਼ ਹੁੰਦੀਆਂ, ਕਿਉਂਕਿ ਜੇ ਆਪਾਂ ਕਹਿੰਦੇ ਹਾਂ ਸਿਲੇਬਸ 'ਚੋਂ ਇਤਿਹਾਸ ਖਤਮ ਹੋ ਰਿਹਾ, ਤੁਸੀਂ ਮੂਵੀ ਦੇ ਜ਼ਰੀਏ ਦਿਖਾ ਦਿਓ ਉਹਨਾਂ ਨੂੰ, ਹੈ ਨਾ?
ਜੀ। ਹੂੰ
ਤੁਸੀਂ ਉਹ ਆਪਣਾ ਇੱਕ ਐਫਰਟ ਡਾਲ ਦਿਓ ਵੀ ਹਾਂ ਯਾਰ, ਬੱਚੇ ਮੂਵੀ 'ਚ ਦੇਖਦੇ ਨੇ, ਆਪਾਂ ਇਤਿਹਾਸ ਉਹ ਦਿਖਾ ਦਈਏ ਵੀ ਜਿਹ 'ਚ ਮੂਵੀ 'ਚ ਵੀ ਲੋਕੀ ਜੁੜ ਕੇ ਬਹਿਣ ਵੀ ਹਾਂ ਯਾਰ, ਇਤਿਹਾਸ ਦਿਖਾਇਆ। ਸੋ ਇਹ ਜਿਹੜੀ ਮੂਵੀ ਮੈਨੂੰ ਲੱਗਦਾ ਉਸ ਬੇਸ 'ਤੇ ਹੈ, ਸੋ ਮੈਨੂੰ ਲੱਗਦਾ ਜ਼ਰੂਰ ਦੇਖਣ ਜਾਣਾ ਚਾਹੀਦਾ।
bibi rajni ਮੂਵੀ ਆ ਰਹੀ ਹੈ, ਤੁਸੀਂ ਉਹਨਾਂ ਬਾਰੇ ਦੇਖਿਆ, ਟੀਜ਼ਰ ਦੇਖਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੇ ਕਿਵੇਂ ਦਾ ਲੱਗਿਆ ਟੀਜ਼ਰ? ਤੇ ਕੀ ਲੱਗਦਾ ਇੱਦਾਂ ਦੀਆਂ ਮੂਵੀਜ਼ ਬਣਨੀਆਂ ਚਾਹੀਦੀਆਂ?
ਬਿਲਕੁਲ ਬਣਨੀਆਂ ਚਾਹੀਦੀਆਂ, ਕੋ ਸਾਨੂੰ ਨੌਲੇਜ ਵੀ ਮਿਲੇ ਸਿੱਖ ਇਤਿਹਾਸ ਬਾਰੇ ਵੀ, ਹੋਰ ਵੀ ਵੀ ਅਸੀਂ ਆਪਣੇ ਕਰਮ 'ਚ ਅਗਰ ਸੱਚੀ ਲਗਨ ਮਿਹਨਤ ਨਾਲ ਕੰਮ ਕਰਦੇ ਹਾਂ ਤਾਂ ਉਹਦਾ ਫਲ ਜ਼ਰੂਰ ਮਿਲਦਾ।
ਹੂੰ ਹੂੰ ਜੀ, ਤੁਸੀਂ ਕਿਹਾ ਕਿ ਇੱਦਾਂ ਦੀਆਂ ਬਣਨੀਆਂ ਚਾਹੀਦੀਆਂ ਮੂਵੀਜ਼, ਤੁਹਾਨੂੰ ਇਹਦੇ ਬਾਰੇ ਪਤਾ, ਪਰ ਬਹੁਤੇ ਲੋਕਾਂ ਨੂੰ ਇਹ ਇਹ ਹਿਸਟਰੀ ਬਾਰੇ ਨਹੀਂ ਪਤਾ।
ਹਾਂਜੀ, ਕਿਉਂਕਿ ਮੈਂ ਜ਼ਿਆਦਾਤਰ ਜੀ ਅੱਜ ਤੱਕ ਮੰਡੀਰ 'ਚ ਬੈਠਣ ਨਾਲੋਂ ਪਿੰਡ ਦੀਆਂ ਸੱਥਾਂ 'ਚ ਬਜ਼ੁਰਗਾਂ 'ਚ ਜ਼ਿਆਦਾ ਬੈਠਿਆ ਵਾਂ।
ਕਿਆ ਬਾਤ ਹੈ,
ਬਾਕੀ ਦਾਦੀ ਅੰਮਾ, ਮੈਂ ਇੱਕ ਖੁਦ ਰਾਈਟਰ ਹਾਂ।
ਕਿਆ ਬਾਤ ਹੈ, ਵਾਓ।
ਹਾਂਜੀ, ਮੇਰਾ ਨਾਮ ਸਰਬਜੀਤ ਸਿੰਘ ਧਾਲੀਵਾਲ ਹੈ ਜੀ।
ਕੀ ਨਾਮ ਹੈ ਤੁਹਾਡਾ? ਓਕੇ, ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ?
ਮੈਂ ਸੁਧਾਰ ਪਿੰਡ ਨੂੰ ਬਿਲੋਂਗ ਕਰਦਾ ਜੀ।
ਠੀਕ ਹੈ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂ,
ਤੁਹਾਨੂੰ ਕੀ ਲੱਗਦਾ, ਮੂਵੀ ਦੇਖਣ ਜਾਣਾ ਚਾਹੀਦਾ?
ਬਿਲਕੁਲ ਜਾਣਾ ਚਾਹੀਦਾ ਜੀ, ਬਿਲ ਬਿਲਕੁਲ ਜਾਊਂਗਾ।
ਤੁਸੀਂ ਜਾਓਗੇ family ਦੇ ਨਾਲ?
ਹਾਂ, ਬਿਲਕੁਲ।
ਤੇ ropi gill ਦੀ ਐਕਟਿੰਗ ਵਧੀਆ ਲੱਗ ਰਹੀ ਹੈ?
ਹਾਂ, ਬਹੁਤ ਵਧੀਆ ਐਕਟਿੰਗ ਲੱਗ ਰਹੀ ਔਰ yograj singh ਤਾਂ ਹੈ ਹੀ ਬੈਸਟ।
ਵਾਹ, ਕਿਆ ਬਾਤ ਹੈ। ਤੇ ਮੂਵੀ ਦੇਖ ਕੇ, ਇੱਕ ਵਾਰੀ ਟੀਜ਼ਰ ਦੇਖ ਕੇ ਲੂੰ ਕੰਡੇ ਤਾਂ ਖੜੇ ਹੋ ਜਾਂਦੇ ਕਿ ਕਿਆ ਮੂਵੀ ਬਣਾ ਦਿੱਤੀ ਹੈ।
ਬਿਲ ਬਿਲਕੁਲ ਬਿਲਕੁਲ।
ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ bibi rajni ਬਾਰੇ ਲੋਕਾਂ ਨੂੰ ਪਤਾ ਹੈ, ਪਰ ਪ੍ਰੋਪਰ ਚੀਜ਼ਾਂ ਆ ਜਿਹੜੀਆਂ ਉਹ ਮੂਵੀ ਦੇਖ ਕੇ ਹੀ ਪਤਾ ਲੱਗੂਗੀਆਂ। ਇਤਿਹਾਸ ਪੰਜਾਬ ਦਾ ਜ਼ਰੂਰ ਪਤਾ ਲੱਗੇਗਾ ਕਿ ਪਤਾ ਲੱਗੇਗਾ ਕਿ ਐਕਚੁਅਲ ਦੇ ਵਿੱਚ ਜਿਹੜਾ ਲੋਕ ਨੇ ਉਹ ਕਿੱਦਾਂ ਬਿਲੀਵ ਕਰਦੇ ਆਪਣੇ ਰਿਲੀਜੀਅਸ ਥਿੰਗਸ ਦੇ ਉੱਤੇ, ਪਰਮਾਤਮਾ 'ਤੇ ਕਿੱਦਾਂ ਬਿਲੀਵ ਕਰਦੇ, ਅਤੇ ਜਦੋਂ ਆਪਾਂ ਪਰਮਾਤਮਾ 'ਤੇ ਬਿਲੀਵ ਕਰਦੇ ਹਾਂ ਉਦੋਂ ਚੀਜ਼ਾਂ ਆਪਣੇ ਆਪ ਠੀਕ ਹੋ ਜਾਂਦੀਆਂ। ਤਾਂ ਮੂਵੀ ਜ਼ਰੂਰ ਦੇਖਣ ਜਾਇਓ cinema ਘਰਾਂ ਦੇ ਵਿੱਚ, ਤਾਂ ਜੋ ਪੰਜਾਬੀ ਇੰਡਸਟਰੀ ਦੇ ਵਿੱਚ ਅਜਿਹੀਆਂ ਮੂਵੀਆਂ ਅੱਗਿਓਂ ਹੋਰ ਬਣਨ ਅਤੇ ਸਾਰੇ ਹੀ ਪ੍ਰੋਡਕਸ਼ਨ ਨੂੰ, ਸਾਰੇ ਹੀ ਡਾਇਰੈਕਟਰ ਨੂੰ ਹੌਸਲਾ ਅਫਜ਼ਾਈ ਹੋਰ ਮਿਲੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।